ਆ ਉਹੀ ਪੁਰਾਣਾ ਦਰਵਾਜ਼ਾ ਜਿਹੜਾ ਕਿ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਦੇਖਦੇ ਹੁੰਦੇ ਸੀ, ਲੋਕਾਂ ਦੇ ਘਰਾਂ ਦੇ ਵਿੱਚ ਦਰਵਾਜ਼ਾ ਜਿਹੜਾ ਲੱਗਾ ਹੁੰਦਾ ਸੀ। ਆਹ ਵੇਖੋ ਤੁਸੀਂ ਕਿੱਡਾ ਸ਼ਾਨਦਾਰ ਆ, ਠੀਕ ਹੈ ਜੀ। ਇਹ ਘਰ ਦਾ ਵਿਹੜਾ ਇੱਥੇ, ਠੀਕ ਹੈ ਜੀ। ਆਹ ਵਿਹੜਾ ਜੀ ਘਰ ਦਾ, ਕਿੱਡਾ ਸੋਹਣਾ ਉਸੇ ਤਰੀਕੇ ਦੇ ਨਾਲ ਜਿਹੜਾ ਪੁਰਾਣਾ ਜਿਹੜਾ ਨਾ ਨਜ਼ਰ ਆ ਰਿਹਾ ਜੀ ਸਾਰਾ ਕੁਛ। ਉਹ ਸਾਹਮਣੇ ਬੈਠੇ ਆ, ਆਹ ਵੇਖ ਸਕਦੇ ਹੋ ਕਿਹੜੀ ਚੀਜ਼ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ ਵੀ ਕਿਹੜੀਆਂ ਸ਼ੈਆਂ ਬੈਠੀਆਂ ਦੋ ਤਿੰਨ, ਠੀਕ ਹੈ ਜੀ। ਹਾਂਜੀ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਠਰੂ, ਠੀਕ ਹੈ ਜੀ। ਠਰੂ ਪਿੰਡ ਆਏ ਆ, ਇਹ ਨੂਰਦੀ ਪਿੰਡ ਦੇ ਕੋਲ ਹੈ ਜੀ ਠਰੂ ਪਿੰਡ। ਤੇ ਇੱਥੋਂ ਹੀ ਮੈਂ ਵਲੌਗ ਆਪਣਾ ਸਟਾਰਟ ਕਰਨ ਲੱਗਾ। ਸੋ ਲੰਘਦੇ ਲੰਘਦੇ ਨਾ ਪਿੰਡ ਦੇ ਵਿੱਚ ਇੱਕ ਬਹੁਤ ਹੀ ਪੁਰਾਣੀ ਹਵੇਲੀ ਜਿਹੜੀ ਆ ਉਹ ਮੈਨੂੰ ਨਜ਼ਰ ਆਈ ਤੇ ਮੇਰਾ ਜੀ ਕੀਤਾ ਕਿ ਮੈਂ ਕਿਹਾ ਵੀ ਇਹ ਵੀਡੀਓ ਜਿਹੜੀ ਆ, ਇਹ ਵਲੌਗ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਬਣਦਾ ਜੀ ਮੇਰਾ, ਠੀਕ ਹੈ ਜੀ। ਸੋ ਇਸ ਜਿਹੜੀ ਹਵੇਲੀ ਆ ਮੇਰੀ ਬੈਕ ਸਾਈਡ ਦੇ ਉੱਤੇ, ਇਹਦੀ ਚਾਬੀ ਬੜੀ ਮੁਸ਼ਕਲ ਮਿਲੀ ਹੈ ਜੀ ਮੈਨੂੰ, ਠੀਕ ਹੈ ਜੀ। ਇੱਥੇ ਜਿਹੜੇ ਰਹਿੰਦੇ ਸੀ, ਇੱਥੇ ਪਿੰਡ ਵਾਲਿਆਂ ਕੋਲੋਂ ਪੁੱਛਿਆ ਸੀ ਮੈਂ, ਉਹ ਕਹਿੰਦੇ ਸੀ ਵੀ ਅਮਰਜੀਤ ਨਾਂ ਦੇ ਕੁਝ ਹੈਗੇ ਸੀ ਆਪਣੇ ਵੱਡੇ ਵਡੇਰੇ, ਉਹਨਾਂ ਦੀ ਇਹ ਹਵੇਲੀ ਆ, ਠੀਕ ਹੈ ਜੀ। ਪੁਰਾਣੇ ਸਮਿਆਂ ਦੀ ਆ, ਅੱਜ ਤੋਂ ਤਕਰੀਬਨ ਇੱਕ ਸੌ ਵੀਹ ਸਾਲ ਪੁਰਾਣੀ ਜਿਹੜੀ ਇਹ ਹਵੇਲੀ ਆ, ਠੀਕ ਹੈ ਜੀ। ਤੇ ਅੱਜ ਆਪਾਂ ਚੱਲੇ ਹਾਂ ਇਸ ਹਵੇਲੀ ਦੇ ਅੰਦਰ, ਨਾਲੇ ਤੁਹਾਨੂੰ ਉਹ ਪੁਰਾਣਾ ਕਲਚਰ, ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ, ਉਹ ਪੁਰਾਣੀਆਂ ਜਿਹੜੀਆਂ ਹਵੇਲੀਆਂ, ਉਹ ਤੁਹਾਨੂੰ ਨਜ਼ਰ ਕਰਾਉਣਾ ਜੀ ਮੈਂ। ਤੇ ਚੱਲਦੇ ਹਾਂ ਆਪਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਕੱਲੀ ਕੱਲੀ ਚੀਜ਼। ਤੇ ਇੱਥੋਂ ਦੇ ਜਿਹੜੇ ਹਵੇਲੀ ਦੇ ਦਰਵਾਜ਼ੇ ਆ ਨਾ, ਉਹ ਵੀ ਤਕਰੀਬਨ ਇੱਕ ਸੌ ਵੀਹ ਸਾਲ ਪੁਰਾਣੇ ਆ ਜੀ, ਠੀਕ ਆ। ਉਹ ਪੁਰਾਣਾ ਵਿਰਸਾ ਜਿਹੜਾ ਅੱਜ ਵੀ ਜਿਹੜਾ ਉਹ ਸਾਂਭਿਆ ਤੁਹਾਨੂੰ ਨਜ਼ਰ ਦਿਖਾਊਂਗਾ ਮੈਂ, ਠੀਕ ਹੈ, ਇਸ ਵਲੌਗ ਦੇ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਵੀਡੀਓ ਜਿਹੜੀ ਆ ਆਪਾਂ ਅੱਜ ਕਰਦੇ ਆ ਸਟਾਰਟ। ਤੇ ਬਾਕੀ ਇਹ ਮਿੱਤਰੋ ਮਾਝੇ ਏਰੀਆ ਦੀ ਧਰਤੀ ਦੇ ਉੱਤੇ ਹਵੇਲੀ ਬਣੀ ਆ ਜਿੱਥੇ ਆਪਾਂ ਆਏ ਆ। ਸੋ ਆਜੋ ਚੱਲੀਏ ਆਪਾਂ ਅੰਦਰ, ਤੁਹਾਨੂੰ ਦਿਖਾਉਣਾ ਜੀ ਕੱਲੀ ਕੱਲੀ ਚੀਜ਼ ਤੇ ਝਾਤੀ ਮਰਾਉਂਦੇ ਆ। ਸੋ ਹਾਂਜੀ ਮਿੱਤਰੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਉਹੀ ਪੁਰਾਣਾ ਦਰਵਾਜ਼ਾ ਜਿਹੜਾ ਕਿ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਦੇਖਦੇ ਹੁੰਦੇ ਸੀ, ਲੋਕਾਂ ਦੇ ਘਰਾਂ ਦੇ ਵਿੱਚ ਦਰਵਾਜ਼ਾ ਜਿਹੜਾ ਲੱਗਾ ਹੁੰਦਾ ਸੀ। ਇਹ ਉਹੀ ਦਰਵਾਜ਼ਾ ਲਾਇਆ ਜੀ, ਬਿਲਕੁਲ ਲੱਕੜ ਦਾ ਲਾਇਆ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਨਾ ਪੁਰਾਣੇ ਸਮਿਆਂ ਦੇ ਵਿੱਚ ਇੱਕ ਨਾ ਰੀਤੀ ਰਿਵਾਜ ਹੁੰਦਾ ਸੀ। ਅੱਜ ਕੱਲ੍ਹ ਜਿਹੜਾ ਨਾ ਕੋਈ ਵੀ ਕੋਠੀ ਬਣਾਉਂਦਾ, ਕੋਈ ਵੀ ਘਰ ਬਣਾਉਂਦਾ, ਜਦੋਂ ਕਿਸੇ ਦਾ ਬੂਹਾ ਖੜਕਾਈਏ ਨਾ ਆਪਾਂ, ਉਹਦੇ ਵਿੱਚ ਖਲੋ ਕੇ ਬੂਹਾ ਖੜਕਾਉਣਾ ਪੈਂਦਾ ਅਤੇ ਖਲੋ ਕੇ ਹੀ ਆਪਾਂ ਨੂੰ ਵੇਟ ਕਰਨੀ ਪੈਂਦੀ ਆ। ਪਰ ਪੁਰਾਣੇ ਸਮਿਆਂ 'ਚ ਇਹ ਚੀਜ਼ ਨਹੀਂ ਸੀ। ਪੁਰਾਣੇ ਸਮਿਆਂ ਦੇ ਵਿੱਚ ਕੀ ਚੀਜ਼ ਸੀ ਵੀ ਇਸ ਤਰ੍ਹਾਂ ਦੇ ਥੜੇ ਬਣ ਜਾਂਦੇ ਸੀ ਉਦੋਂ ਦੋਨਾਂ ਸਾਈਡਾਂ 'ਤੇ, ਅਤੇ ਜਦੋਂ ਬੂਹਾ ਖੜਕਾਈਦਾ ਸੀ ਉਦੋਂ ਜੇ ਬੰਦਾ ਅੰਦਰੋਂ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਸੀ, ਬੰਦਾ ਬਹਿ ਵੀ ਜਾਂਦਾ ਸੀ ਬਾਹਰ, ਠੀਕ ਹੈ ਜੀ। ਇਹ ਪੁਰਾਣਾ ਜੀ ਇਤਿਹਾਸ। ਇਹ ਮੇਨ ਡਿਉਢੀ ਆ ਜੀ, ਚੱਲਦੇ ਹਾਂ ਆਪਾਂ ਹਵੇਲੀ ਦੇ ਅੰਦਰ। ਆਹ ਮੇਨ ਡਿਉਢੀ ਦਾ ਰੂਪ ਆ ਜੀ। ਅਤੇ ਜੇ ਆਪਾਂ ਇੱਧਰੋਂ ਲਾਈਏ ਅੰਦਾਜ਼ਾ ਤੇ ਆਹ ਦੇਖੋ ਮਿੱਤਰੋ, ਆਹ ਜਿਹੜੇ ਉਹੀ ਕੁੰਡੇ ਬਣੇ ਆ, ਠੀਕ ਹੈ ਜੀ, ਇਹਨਾਂ ਕੁੰਡਿਆਂ ਨੂੰ ਲਾ ਕੇ ਹੀ ਜਿਹੜਾ ਲਾਇਆ ਜਾਂਦਾ ਸੀ। ਆਹ ਤੁਹਾਨੂੰ ਜਿੰਦਰਾ ਦਿਖਾਉਣਾ, ਜਿੰਦਰਾ ਵੀ ਉਹੀ ਪੁਰਾਣਾ, ਠੀਕ ਹੈ ਜੀ, ਪੁਰਾਣੇ ਸਮਿਆਂ ਦਾ। ਤੇ ਆਪਾਂ ਚੱਲਦੇ ਹਾਂ ਅੰਦਰ, ਠੀਕ ਹੈ ਜੀ ਮਿੱਤਰੋ। ਤੇ ਚਲੋ ਤੁਹਾਨੂੰ ਮੈਂ ਅੰਦਰ ਦਿਖਾਉਣਾ ਜੀ। ਅੰਦਰ ਹਵੇਲੀ ਬਹੁਤ ਵੱਡੀ ਆ ਤੇ ਉਹ ਤੁਹਾਨੂੰ ਕੱਲੀ ਕੱਲੀ ਨਜ਼ਰ ਮਰਾਉਣਾ ਜੀ ਮੈਂ। ਆਹ ਇੱਥੋਂ ਘਰ ਦੀ ਮੇਨ ਐਂਟਰੀ ਆ ਜੀ, ਠੀਕ ਆ। ਆਹ ਮੇਨ ਐਂਟਰੀ ਆ ਤੇ ਦਰਵਾਜ਼ੇ ਵੀ ਜਿਹੜੇ ਉਹ ਲੱਕੜ ਦੇ ਲੱਗੇ ਹੋਏ ਆ। ਤੇ ਸਭ ਤੋਂ ਪਹਿਲਾਂ ਆਪਾਂ ਉਧਰ ਚੱਲਦੇ ਹਾਂ, ਠੀਕ ਹੈ ਜੀ। ਆਹ ਮੇਨ ਆਹ ਦਰਵਾਜ਼ਾ ਜੀ ਇਹਦਾ ਹਵੇਲੀ ਦਾ, ਤੇ ਆਹ ਦੇਖ ਸਕਦੇ ਹੋ ਅੰਦਰ ਦੀ ਐਂਟਰੀ ਮਿੱਤਰੋ। ਐਂਟਰੀ ਹੀ ਬੜੀ ਜ਼ਬਰਦਸਤ ਸੀ, ਠੀਕ ਆ। ਤੇ ਆਹ ਜਿਹੜਾ ਇੱਥੋਂ ਦ੍ਰਿਸ਼ ਮੈਂ ਤੁਹਾਨੂੰ ਦਿਖਾਉਂਦਾ, ਉਹ ਅੰਦਰੋਂ ਪਹਿਲਾਂ ਮੈਂ ਬਾਹਰ ਆ ਗਿਆ ਜੀ, ਠੀਕ ਆ। ਉਦੋਂ ਦੇ ਦਰਵਾਜ਼ੇ ਵੇਖ ਸਕਦੇ ਤੁਸੀਂ, ਦਰਵਾਜ਼ੇ ਕਿਹੋ ਜਿਹੇ ਬਣੇ ਸੀ। ਤੇ ਆਹ ਜਿਹੜਾ ਸੀ ਆਹ ਵਿਹੜਾ ਜੀ ਇਹ ਹਵੇਲੀ ਦਾ, ਠੀਕ ਆ, ਜਿੱਥੇ ਮੈਂ ਖੜਾ ਹਾਂ ਨਾ, ਇਹ ਮਿੱਤਰੋ ਵਿਹੜਾ ਜੀ। ਇੱਥੇ ਆਹ ਜਿਹੜੀ ਮੇਨ ਪਿਛਲੇ ਪਾਸੇ ਮੇਰੇ ਵੇਖ ਸਕਦੇ ਹੋ, ਇਹ ਡਿਉਢੀ ਆ ਵੀ, ਠੀਕ ਆ। ਡਿਉਢੀ ਜਿਹਨੂੰ ਕਹਿ ਦਿੰਦੇ ਪੁਰਾਣੇ ਸਮਿਆਂ ਦੇ ਵਿੱਚ ਡਿਉਢੀ ਆ। ਮੇਨ ਗੇਟ ਇੱਧਰੋਂ ਹੀ, ਇਹਦੇ ਪਹਿਲਾਂ ਕਮਰਾ ਆਉਂਦਾ ਜੀ, ਕਮਰੇ ਤੋਂ ਬਾਅਦ ਜਿਹੜਾ ਮੇਨ ਦਰਵਾਜ਼ਾ ਆਉਂਦਾ ਅਗਲਾ, ਠੀਕ ਹੈ ਜੀ। ਤੇ ਅੱਜ ਕੱਲ੍ਹ ਜਿਸ ਤਰ੍ਹਾਂ ਆਮ ਕੋਠੀਆਂ ਬਣਾਈ ਦੀਆਂ ਵਾ, ਕੋਠੀਆਂ ਦੇ ਨਾਲ ਜਦੋਂ ਆਪਾਂ ਸ਼ੁਰੂ ਹੁੰਦਾ, ਜਦੋਂ ਐਂਟਰੀ ਕਰੀਦੀ ਆ ਨਾ ਕੋਠੀਆਂ ਦੇ ਅੰਦਰ, ਉਹਦੇ ਨਾਲ ਇੱਕ ਰੂਮ ਬਣਾ ਦਿੰਦੇ ਆ ਨਾ, ਜਿਸ ਤਰ੍ਹਾਂ ਗੈਸਟ ਰੂਮ ਬਣਾ ਦਿੰਦੇ ਆ, ਕੋਈ ਆਇਆ ਗਿਆ ਜਿਸ ਤਰ੍ਹਾਂ ਮੰਨ ਲਓ ਉਹਦੇ ਅੰਦਰ ਬਹਿ ਜਾਂਦਾ ਸੀ। ਪੁਰਾਣੇ ਸਮਿਆਂ 'ਚ ਵੀ ਸਮ ਸਮਝੋ ਵੀ ਸੇਮ ਇਹੀ ਚੀਜ਼ ਸੀ। ਇਹ ਡਿਉਢੀ ਬਣਦੀ ਸੀ ਬਿਲਕੁਲ ਦਰਵਾਜ਼ੇ ਦੇ ਨਾਲ, ਡਿਉਢੀ ਬਣਾ ਕੇ ਨਾਲ ਹੀ ਇੱਕ ਰੂਮ ਬਣਾਇਆ ਜਾਂਦਾ ਸੀ ਤੇ ਨਾਲ ਹੀ ਇੱਕ ਦਰਵਾਜ਼ਾ। ਤੇ ਆਹ ਮੇਰੇ ਬੈਕ ਸਾਈਡ 'ਤੇ ਦੇਖ ਸਕਦੇ ਨਾ ਜਿਹੜਾ ਆਹ ਜਿਹੜਾ ਆਹ ਜਿਹੜਾ ਦਰਵਾਜ਼ਾ ਜੀ, ਇਹ ਲੱਕੜ ਦਾ ਦਰਵਾਜ਼ਾ, ਇਹ ਉਹੀ ਆ ਮੇਨ ਡਿਉਢੀ ਵਾਲਾ ਦਰਵਾਜ਼ਾ। ਤੇ ਆਹ ਪੌੜੀ ਦੀ ਸ਼ੇਪ ਦੇਖ ਸਕਦੇ ਤੁਸੀਂ, ਪੌੜੀ ਦੀ ਸ਼ੇਪ ਵੀ ਜਿਹੜੀ ਆ ਬਹੁਤ ਸੋਹਣੀ ਆ, ਠੀਕ ਆ। ਬਾਕੀ ਉੱਤੇ ਦੇ- ਜਾ ਕੇ ਦੇਖਦੇ ਆ ਵੀ ਉੱਤੇ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ, ਪਰ ਇੱਥੇ ਜਿੰਨੀ ਵੀ ਹਾਲਤ ਆ ਨਾ ਇਹਦੀ, ਆਹ ਦਰਵਾਜ਼ਿਆਂ ਦਰਵੂਜ਼ਿਆਂ ਦੀ, ਇਹ ਖਸਤਾ ਹੋ ਗਈ ਵੈਸੇ। ਆਹ ਨਾ ਮਿੱਤਰੋ ਪੌੜੀ ਦੇ ਥੱਲੇ ਇੱਕ ਚੀਜ਼ ਬਣਾਈ ਆ, ਪਤਾ ਨਹੀਂ ਹੁਣ ਕਿਹੜੀ ਆ ਕਿਹੜੀ ਨਹੀਂ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਪਰ ਬਹੁਤ ਸੋਹਣੀ ਲੱਗ ਰਹੀ ਆ ਇਹ, ਠੀਕ ਹੈ ਜੀ। ਆਹ ਉਹਨਾਂ ਸਮਿਆਂ ਦੇ ਹੀ ਪੁਰਾਣੇ ਜਿਹੜੇ ਆ ਆਹ ਦਰਵਾਜ਼ੇ ਲੱਗੇ ਆ, ਇੱਥੋਂ ਪੌੜੀ ਲੰਘਦੀ ਹੁੰਦੀ ਸੀ। ਇਹ ਸੀਕਰੇਟ ਪੌੜੀ ਆਂਦੇ ਇਹਨੂੰ, ਠੀਕ ਹੈ ਜੀ। ਇਹਦਾ ਡਿਜ਼ਾਈਨ ਜਿਹੜਾ ਡਿਜ਼ਾਈਨ ਤੁਸੀਂ ਦੇਖ ਸਕਦੇ ਜੇ, ਠੀਕ ਆ। ਆਹ ਦਰਵਾਜ਼ਾ ਇੰਨਾ ਕੁ ਮਜ਼ਬੂਤ ਆ ਨਾ, ਇਹ ਲੱਕੜ ਦਾ ਬਣਿਆ, ਪਤਾ ਨਹੀਂ ਕਿਹੜੀ ਲੱਕੜ ਆ ਕਿਹੜੀ ਨਹੀਂ, ਪਰ ਇਹ ਅਜੇ ਤੱਕ ਜਿਹੜਾ ਬਰਕਰਾਰ ਆ ਉਸੇ ਤਰ੍ਹਾਂ ਹੀ। ਹਵੇਲੀ ਦੀ ਜਿਹੜੀ ਡਿਜ਼ਾਈਨ ਨੂੰ ਜਿਹੜਾ ਦਰਸਾਉਂਦਾ ਹੈ ਨਾ, ਇਹੋ ਜਿਹੇ ਦਰਵਾਜ਼ੇ ਜਿਹੜੇ ਆ ਉਹ ਵਧੀਆ ਬਣਾਉਂਦੇ ਆ ਹਵੇਲੀਆਂ ਨੂੰ। ਅੱਜ ਦੀ ਤਰੀਕ ਦੇ ਵਿੱਚ ਕੋਈ ਇਹੋ ਜਿਹਾ ਮਿਸਤਰੀ ਵੀ ਨਹੀਂ ਪਹਿਲੀ ਗੱਲ ਲੱਭਣਾ ਵੀ ਜਿਹੜਾ ਇੰਨੇ ਇੰਨੇ ਵਧੀਆ ਡਿਜ਼ਾਈਨ ਬਣਾ ਕੇ ਤੇ ਇੰਨੇ ਇੰਨੇ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਹਵੇਲੀ ਨੂੰ ਪੇਸ਼ ਕੀਤਾ। ਉਹਨਾਂ ਸਮਿਆਂ ਦੇ ਵਿੱਚ ਕਾਰੀਗਰ ਵੀ ਵੇਖ ਸਕਦੇ ਤੁਸੀਂ ਵੀ ਕਿਸ ਤਰ੍ਹਾਂ ਦੇ ਹੋਣਗੇ ਵੀ ਜਿਹੜੇ ਐਡੇ ਵਧੀਆ ਤਰੀਕੇ ਦੇ ਨਾਲ ਇਹ 'ਤੇ ਕੰਮ ਕੀਤਾ ਜੀ ਉਹਨਾਂ ਨੇ। ਸੋ ਆਹ ਜਿਹੜਾ ਵਾ ਉੱਤੇ ਡਾਟ ਪਾਈ ਆ, ਠੀਕ ਆ, ਇਹ ਡਾਟ ਪਾਈ ਆ, ਡਾਟ ਵੀ ਆਹ ਵੇਖ ਸਕਦੇ ਹੋ ਤੁਸੀਂ, ਗਾਡਰ ਕਿੱਡੇ ਕਿੱਡੇ ਆ, ਜਿਹੜਾ ਡਾਟ ਇੱਟਾਂ ਵਾਲੇ ਡਾਟ ਨਹੀਂ ਹੁੰਦੇ, ਉਹ ਚੀਜ਼ ਪਾਈ ਇਹਨਾਂ ਨੇ, ਠੀਕ ਆ। ਆਹ ਵੇਖੋ ਤੁਸੀਂ ਕਿੱਡਾ ਸ਼ਾਨਦਾਰ ਆ, ਠੀਕ ਹੈ ਜੀ। ਇਹ ਘਰ ਦਾ ਵਿਹੜਾ ਇੱਥੇ, ਠੀਕ ਹੈ ਜੀ। ਆਹ ਵਿਹੜਾ ਜੀ ਘਰ ਦਾ ਕਿੱਡਾ ਸੋਹਣਾ, ਉਸੇ ਤਰੀਕੇ ਦੇ ਨਾਲ ਜਿਹੜਾ ਪੁਰਾਣਾ ਜਿਹੜਾ ਨਾ ਨਜ਼ਰ ਆ ਰਿਹਾ ਜੀ ਸਾਰਾ ਕੁਛ। ਤੇ ਆਂਟੀ ਹੁਣੀ ਇੱਥੇ ਜਿਹੜੇ ਕੰਮ ਕਰਦੇ ਸੀ ਨਾ, ਉਹਨਾਂ ਨੇ ਦੱਸਿਆ ਵੀ ਆਹ ਜਿਹੜਾ ਚੌਂਕਾ ਆ ਨਾ, ਇਹ ਵੀ ਤਕਰੀਬਨ ਓਨਾ ਹੀ ਪੁਰਾਣਾ ਵਾ। ਜਿੰਨਾ ਇਹ ਘਰ ਪੁਰਾਣਾ ਨਾ, ਓਨਾ ਹੀ ਇਹ ਚੌਂਕਾ ਪੁਰਾਣਾ ਵਾ। ਇਹਨੂੰ ਚੌਂਕਾ ਮੈਂ ਤਾਂ ਕਹਿ ਰਿਹਾ ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹਦਾ ਆਹ ਵੇਖੋ, ਉਹ ਜਿਹੜੀ ਲੋਹ ਆ, ਇਹ ਵੀ ਉਸੇ ਸਮੇਂ ਦੀ ਆ। ਇੱਥੇ ਕਿਤੇ ਨਾ ਕਿਤੇ ਚੁੱਲ੍ਹਾ ਹੁੰਦਾ ਸੀ, ਠੀਕ ਹੈ ਜੀ। ਸੋ ਆਹ ਜਿਹੜਾ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਬੀਬੀਆਂ ਜਿਹੜੀਆਂ ਸੀ ਦੁੱਧ ਕਾੜ ਕੇ ਤੇ ਉਹ ਇਹਦੇ 'ਚ ਰੱਖਦੀਆਂ ਹੁੰਦੀਆਂ ਸੀ। ਅੱਜ ਵੀ ਇਹ ਖੁੱਲ੍ਹਦਾ ਜੀ। ਆਹ ਵੇਖੋ ਕਿੱਡਾ ਸ਼ਾਨਦਾਰ ਆ ਹੈ, ਇੱਕ ਜਾਲੀ ਬਣਾਈ ਆ ਜੀ ਇਹਨਾਂ ਨੇ। ਆਹ ਵੇਖੋ ਜਾਲੀ ਬਣੀ ਆ ਨਾ, ਤੇ ਇਹ ਮਿੱਤਰੋ ਕਿੱਡਾ ਸ਼ਾਨਦਾਰ ਹੈ ਹਨਾ। ਇਹਦੇ ਵਿੱਚ ਨਾ ਜਿਹੜੀਆਂ ਆਪਣੀਆਂ ਪੁਰਾਣੇ ਸਮਿਆਂ ਦੀਆਂ ਜਿਹੜੀਆਂ ਮਾਤਾ ਸੀ ਨਾ, ਜਿਸ ਤਰ੍ਹਾਂ ਮਾਈਆਂ ਮੂਈਆਂ ਹੁੰਦੀਆਂ ਸੀ, ਉਹ ਕੀ ਕਰਦੀਆਂ ਸੀ ਵੀ ਉਹ ਦੁੱਧ ਕਾੜਦੀਆਂ ਸੀ ਇਹ 'ਚ, ਠੀਕ ਹੈ ਜੀ। ਸੋ ਇਸ ਕਰਕੇ ਹੀ ਜਿਹੜਾ ਪੁਰਾਣਾ ਕਲਚਰ ਆ ਉਹ ਵਧੀਆ ਲੱਗਦਾ ਮੈਨੂੰ, ਤਾਂ ਬਹੁਤ ਵਧੀਆ ਲੱਗਦਾ ਜੀ। ਬਾਕੀ ਤੁਸੀਂ ਆਪਣੀ ਰਾਏ ਜਿਹੜੀ ਆ ਉਹ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ। ਸੋ ਮਿੱਤਰੋ ਇੱਕ ਨਾ ਤੁਹਾਨੂੰ ਹੋਰ ਚੀਜ਼ ਦਿਖਾਉਣਾ ਜੀ ਮੈਂ, ਠੀਕ ਹੈ ਜੀ। ਉਹ ਦਿਖਾਉਣਾ ਜੀ ਜਿਹੜੀਆਂ ਆਮ ਰਸੋਈਆਂ ਨਾ, ਅੱਜ ਕੱਲ੍ਹ ਜਿਹੜੀਆਂ ਐਡਵਾਂਸ ਚਿਮਣੀਆਂ ਆ ਗਈਆਂ ਜੀ, ਜਿਹੜੀਆਂ ਧੂੰਆਂ ਜਦੋਂ ਖਿੱਚਦੀਆਂ ਹੁੰਦੀਆਂ ਸੀ ਨਾ ਗੈਸ ਦੇ ਨਾਲ, ਉਹ ਤਾਂਹ ਨੂੰ ਜਾਂਦਾ ਨਾ ਧੂੰਆਂ, ਚਿਮਣੀ ਖਿੱਚਦੀ ਆ। ਪਰ ਅੱਜ ਕੱਲ੍ਹ ਸਿਸਟਮ ਜਿਹੜਾ ਪੁਰਾਣੇ ਜ- ਸਮਿਆਂ ਦੇ ਵਿੱਚ ਸੀ ਨਾ ਸਿਸਟਮ, ਉਹ ਤੁਹਾਨੂੰ ਮੈਂ ਦਿਖਾਉਣਾ ਵੀ ਉਹ ਕਿਹੜੇ ਤਰੀਕੇ ਦੇ ਨਾਲ ਸਿਸਟਮ ਸੀ। ਆਵੇ ਹੁਣ ਇੱਥੇ ਨਾ ਆਂਟੀ ਉਹਨਾਂ ਨੇ ਅੱਗ ਬਾਲੀ ਆ ਜੀ, ਠੀਕ ਹੈ ਜੀ। ਇੱਥੇ ਆ ਚੁੱਲ੍ਹੇ ਦੇ ਵਿੱਚ ਅੱਗ ਬਾਲੀ ਆ, ਠੀਕ ਆ ਮਿੱਤਰੋ। ਆਹ ਅੱਗ ਬਲ ਰਹੀ ਆ, ਵਿੱਚ ਇਹਦੇ ਧੂੰਆਂ ਵੀ ਹੋ ਰਿਹਾ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਧੂੰਆਂ ਇੱਥੇ ਆਪਾਂ ਨੂੰ ਨਹੀਂ ਨਜ਼ਰ ਆ ਰਿਹਾ, ਧੂੰਆਂ ਇੱਧਰ ਦੀ ਜਾ ਕੇ ਇੱਧਰ ਦੀ ਜਾਈ ਜਾਂਦਾ ਜੀ। ਇੱਧਰ ਹੁਣ ਜਾ ਕੇ ਨੂੰ ਰਿਹਾ, ਇਹ ਤੁਹਾਨੂੰ ਮੈਂ ਬਾਹਰ ਜਾ ਕੇ ਦਿਖਾਉਣਾ, ਠੀਕ ਆ। ਇਹ ਮਿੱਤਰੋ ਪੁਰਾਣੇ ਸਮਿਆਂ ਦੀਆਂ ਜਿਹੜੀਆਂ ਐਡਵਾਂਸ ਜਿਹੜੀਆਂ ਤਕਨੀਕਾਂ ਸੀ ਨਾ, ਉਹ ਪੁਰਾਣੇ ਬਜ਼ੁਰਗਾਂ ਦੇ ਕੋਲ ਬਹੁਤ ਸੀ। ਤੇ ਤੁਹਾਨੂੰ ਮੈਂ ਦਿਖਾਉਣਾ ਜੀ ਇਹਦੇ ਉੱਪਰਲੇ ਪਾਸੇ ਜਦੋਂ ਦਿਖਾਵਾਂ ਨਾ ਤੁਹਾਨੂੰ ਮੈਂ, ਉੱਪਰਲੇ ਪਾਸੇ ਤੁਸੀਂ ਉਹ ਦੇਖ ਸਕਦੇ ਹੋ, ਠੀਕ ਆ ਮਿੱਤਰੋ। ਉਹ ਦੇਖੋ ਚਿਮਣੀ ਦੇ ਵਿੱਚੋਂ ਨਿਕਲ ਰਿਹਾ ਜੀ ਧੂੰਆਂ। ਇਹਦਾ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਹੀ ਨਾ, ਜਿਸ ਤਰ੍ਹਾਂ ਮੰਨ ਲਓ ਥੱਲੇ ਚੁੱਲ੍ਹਾ ਬਲ ਰਿਹਾ ਤੇ ਉਹਦਾ ਧੂੰਆਂ ਜਿਹੜਾ ਅੰਦਰ ਨਹੀਂ ਸੀ ਜਾਂਦਾ, ਉਹ ਚਿਮਣੀ ਜਿਹੜੀ ਸੀ ਪੁਰਾਣੇ ਸਮਿਆਂ ਦੀ, ਉਹ ਚਿਮਣੀ ਆ ਜੀ, ਠੀਕ ਆ। ਸੋ ਇਹ ਆ ਜੀ ਪੁਰਾਣੇ ਸਮਿਆਂ ਦੀਆਂ ਜਿਹੜੀਆਂ ਤਕਨੀਕਾਂ ਸੀ, ਪੁਰਾਣੇ ਬਜ਼ੁਰਗਾਂ ਦੀਆਂ ਜਿਹੜੀਆਂ ਤਕਨੀਕਾਂ ਸੀ, ਠੀਕ ਹੈ ਜੀ। ਸੋ ਅੱਗੇ ਗੱਲ ਕਰਦੇ ਹਾਂ ਜੀ, ਆਜੋ। ਆਹ ਵੇਖੋ, ਆਹ ਉਸ ਪੁਰਾਣੇ ਜ਼ਮਾਨੇ ਦਾ ਹੀ ਜਿਹੜਾ ਦਰਵਾਜ਼ਾ, ਠੀਕ ਆ। ਤੇ ਅੰਦਰ ਦੀ ਐਂਟਰੀ ਵੀ ਦੇਖ ਸਕਦੇ ਤੁਸੀਂ, ਆਹ ਲੱਕੜ ਦਾ ਸਾਰਾ ਹੀ। ਇਹਨੂੰ ਬਾਰੀਆਂ ਬੜੀਆਂ ਲੱਗੀਆਂ ਇੱਕ ਰੂਮ ਦੇ ਵਿੱਚ, ਇੱਕ ਆਹ ਬਾਰੀ ਹੋ ਗਈ, ਇੱਕ ਆਹ ਬਾਰੀ ਹੋ ਗਈ ਤੇ ਇੱਕ ਮਿੱਤਰੋ ਆਹ ਦਰਵਾਜ਼ਾ ਹੋ ਗਿਆ, ਠੀਕ ਹੈ ਜੀ। ਤੇ ਆਹ ਗੀਠੀ ਵੇਖੋ, ਗੀਠੀ ਕਿੱਡੀ ਸੋਹਣੀ ਆ। ਆਹ ਵੇਖੋ, ਕੋਈ ਵੀ ਸਮਾਨ ਸਮੂਨ ਰੱਖਣਾ, ਇੰਨੀ ਪੱਕੀ ਕੋਈ ਅੱਜ ਦੀ ਤਰੀਕ ਦੇ ਵਿੱਚ ਹੁੰਦੀ ਨਹੀਂ, ਆਰਟੀਫਿਸ਼ੀਅਲ ਸਾਰਾ ਕੁਝ ਆ ਗਿਆ ਹੁਣ, ਹਨਾ। ਤੇ ਆਹ ਵੇਖੋ, ਜਦੋਂ ਆਪਾਂ ਦੂਜੇ ਰੂਮ 'ਚ ਜਾਣਾ ਨਾ, ਉਹ ਤੇ ਚਲੋ ਜਾਣਾ ਹੀ ਜਾਣਾ, ਇਹਦੇ ਵਿੱਚ ਇੱਕ ਇਹਨਾਂ ਨੇ ਬਾਰੀ ਰੱਖੀ ਹੈ ਜੀ, ਆਵੇ ਆਹ ਬਾਰੀ ਰੱਖੀ ਆ, ਇੱਧਰੋਂ ਖੋਲ੍ਹ ਕੇ ਦੂਜੇ ਰੂਮ ਦੇ ਵਿੱਚ ਆਪਾਂ ਐਂਟਰੀ ਕਰ ਸਕਦੇ ਹਾਂ। ਵੀ ਆਹ ਜਿਹੜਾ ਆਹ ਸੋਚਿਆ ਬੱਤੀ ਵਾਲੇ, ਠੀਕ ਹੈ ਜੀ।
ਇਹ ਪੁਰਾਣੇ ਸਮਿਆਂ ਦੇ ਵਿੱਚ ਹੁੰਦੇ ਸੀ, ਲੱਕੜ ਦਾ ਹੋਇਆ ਕੰਮ। ਅੱਜ ਕੱਲ੍ਹ ਤਾਂ ਚਲੋ ਪਲਾਸਟਿਕ ਦਾ ਆਉਂਦਾ ਨਾ, ਇਹ ਲੱਕੜ ਦਾ ਹੋਇਆ ਸਾਰਾ ਹੀ ਜਿੰਨਾ ਵੀ ਆ ਕੰਮ। ਤੇ ਇੱਕ ਮੈਂ ਹੋਰ ਦਿਖਾਵਾਂ ਮਿੱਤਰੋ, ਆਹ ਵੇਖੋ ਲੀੜੇ ਟੰਗਣ ਵਾਲੀ ਹੈ, ਕਿੱਡੀ ਘੈਂਟ ਆ, ਇਹ ਵੀ ਲੱਕੜ ਦੀ ਜੇ। ਜੇ ਮਿੱਤਰੋ ਇੱਧਰੋਂ ਗੱਲ ਕਰੀਏ, ਆਹ ਵੇਖੋ, ਆਹ ਆ ਗਿਆ ਮੇਨ। ਜਦੋਂ ਆਪਾਂ ਬਾਹਰ ਆਉਂਦੇ ਆ ਨਾ, ਆਹ ਬਾਹਰੋਂ ਆਣ ਕੇ ਤੇ ਮੇਨ ਆਪਣਾ ਗੇਟ ਆਹ ਆ ਜਾਂਦਾ ਜੀ ਅੰਦਰ। ਇਹ ਫੇਰ ਉਹੀ ਲੌਬੀ ਆ, ਉਹੀ ਜਿਹੜੀ ਅੰਦਰ ਦਾ ਜਿਹੜਾ ਵਾ ਸਾਰਾ ਇਹ ਉਹ ਆ ਜੀ, ਮੇਨ ਦਰਵਾਜ਼ਾ ਆ ਜੇ ਇਹਦਾ, ਠੀਕ ਹੈ ਜੀ। ਸੋ ਵੇਖ ਸਕਦੇ ਕਿੱਡਾ ਵਧੀਆ ਹੈ। ਤੇ ਜੇ ਰਸੋਈ ਨੂੰ ਜਾਣਾ, ਰਸੋਈ ਵਾਲਾ ਵੀ ਕੰਮ ਜੇ, ਇੱਧਰ ਵੇਖੋ, ਆਹ ਰਸੋਈ ਵਾਲਾ ਜੇ ਮਿੱਤਰੋ, ਵੀ ਇਹਦੀ ਵੀ ਆਹ ਜਿਹੜੀ ਆ ਲੰਬਾਰੀ ਬਣੀ ਹੈ ਜੀ। ਤੇ ਜੇ ਕਿਸੇ ਨੇ ਦੁੱਧ ਟੰਗਣਾ ਸੀ ਉਦੋਂ ਪੁਰਾਣੇ ਸਮਿਆਂ ਦੇ ਵਿੱਚ ਆ ਵੀ ਹੈਗਾ ਸੀ, ਠੀਕ ਹੈ ਜੀ, ਟੰਗ ਕੇ ਦੁੱਧ। ਤੇ ਆਹ ਕਿਹੜੇ ਕੰਮ ਲਈ ਹੁੰਦਾ ਸੀ? ਇਹ ਹੁੰਦਾ ਸੀ ਜੀ, ਜਿਸ ਤਰ੍ਹਾਂ ਮੰਨ ਲਓ ਪੁਰਾਣੇ ਸਮਿਆਂ 'ਚ ਬੱਤੀ ਬੁੱਤੀ ਨਹੀਂ ਸੀ ਜਾਂ ਆਉਂਦੀ ਹੁੰਦੀ, ਲਾਈਟ ਨਹੀਂ ਸੀ ਆਉਂਦੀ, ਤੇ ਉਹਦਾ ਕਰਕੇ ਇੱਥੇ ਦੀਵਾ ਰੱਖ ਕੇ ਜਗਾਇਆ ਜਾਂਦਾ ਸੀ ਜੀ, ਠੀਕ ਆ। ਤੇ ਆਹ ਹੌਦੀਆਂ ਬਣਾਈਆਂ ਜੀ, ਇਹਦੇ 'ਤੇ ਜਿਸ ਤਰ੍ਹਾਂ ਖੰਡ ਪੱਤੀ ਰੱਖਣ ਨੂੰ ਜੋ ਸੌਦਾ ਪੱਤਾ ਸਾਰਾ ਇਹ 'ਚ ਰੱਖ ਸਕਦੇ ਹਾਂ। ਆਹ ਅਲਮਾਰੀ ਬਣਾਈ ਆ, ਇਹ ਅਲਮਾਰੀ ਦੇ ਵਿੱਚ ਵੀ ਆਪਣਾ ਸੌਦਾ ਪੱਤਾ ਰੱਖਿਆ ਜਾਂਦਾ ਸੀ, ਠੀਕ ਹੈ ਜੀ। ਉਹ ਉੱਪਰ ਬੰਨੀਆਂ ਬਣਾਈਆਂ ਜੀ। ਮਤਲਬ ਸਾਰਾ ਜਿੰਨਾ ਵੀ ਆ ਇੱਕ ਘਰ ਦੇ ਕੋਲੋਂ ਸੌ ਕੰਮ ਲਿਆ ਜਾਂਦਾ ਸੀ ਜੀ ਉਦੋਂ। ਸੋ ਮਿੱਤਰੋ ਫਾਈਨਲੀ ਹੁਣ ਆ ਗਏ ਆਪਾਂ ਬਾਹਰ, ਠੀਕ ਹੈ ਜੀ। ਇਹ ਹਵੇਲੀ ਦੇ ਅੰਦਰ ਦਾ ਤੁਹਾਨੂੰ ਸਾਰਾ ਮੈਂ ਦ੍ਰਿਸ਼ ਜਿਹੜਾ ਉਹ ਦਿਖਾਤਾ ਵਾ, ਤੇ ਮੇਨ ਜਿਹੜਾ ਬਾਹਰੋਂ ਸੀ, ਬਾਹਰੋਂ ਵੀ ਤੁਹਾਨੂੰ ਦਿਖਾਇਆ। ਹੁਣ ਆਪਾਂ ਚੱਲਦੇ ਹਾਂ ਜੀ ਉੱਪਰ, ਠੀਕ ਹੈ ਜੀ। ਉੱਪਰ ਦਾ ਤੁਹਾਨੂੰ ਦ੍ਰਿਸ਼ ਦਿਖਾਉਣਾ। ਉੱਪਰ ਜਿਹੜਾ ਸੀ ਨਾ, ਇਹਦੀਆਂ ਪੌੜੀਆਂ ਜਿਹੜੀਆਂ ਵਾ, ਇਹ ਸਾਰੇ ਰੂਮ ਵੇਖ ਲਓ ਅੰਦਰ ਬਾਹਰ ਆ, ਤੇ ਬਾਕੀ ਪੌੜੀਆਂ ਜਿਹੜੀਆਂ ਪੌੜੀਆਂ ਦੀਆਂ ਬਾਹਰ ਰੱਖੀਆਂ ਗਈਆਂ, ਠੀਕ ਹੈ ਜੀ। ਆਹ ਪੌੜੀਆਂ ਜੇ ਇਹਦੀਆਂ, ਤੇ ਆਹ ਪੁਰਾਣਾ ਘਰ ਸੀ, ਪੁਰਾਣੀ ਹਵੇਲੀ ਸੀ ਉਹਨਾਂ ਸਮਿਆਂ ਦੀ। ਤੇ ਆਪਾਂ ਚੱਲਦੇ ਹਾਂ ਮਿੱਤਰੋ ਉੱਤੇ। ਤੇ ਸੋ ਮਿੱਤਰੋ ਹੁਣ ਆਪਾਂ ਆ ਗਏ ਹਾਂ ਜੀ ਉੱਪਰ, ਠੀਕ ਹੈ ਜੀ। ਇਸ ਹਵੇਲੀ ਦੇ ਕੋਠੇ ਦੇ ਉੱਪਰ ਆਏ ਆ, ਜਿੱਧਰ ਦੀ ਤੁਹਾਨੂੰ ਦਿਖਾਉਣਾ ਉੱਪਰ ਦਾ ਦ੍ਰਿਸ਼ ਜਿਹੜਾ, ਉੱਪਰ ਦਾ ਦ੍ਰਿਸ਼ ਵੀ ਦੋ ਕਮਰੇ ਪਏ ਆ, ਦੋ ਕਮਰੇ ਦਿਖਾਉਣਾ ਤੁਹਾਨੂੰ। ਵੈਸੇ ਤਾਂ ਜਿੰਦਰਾ ਲੱਗਾ ਜੀ ਇਹਨੂੰ, ਤੇ ਇੱਕ ਤਾਂ ਆ ਜੀ, ਠੀਕ ਆ, ਇਹ ਵੀ ਉਹਨਾਂ ਪੁਰਾਣੇ ਸਮਿਆਂ ਦਾ ਹੀ ਆ ਸਾਰਾ ਹੀ, ਜਿੰਦਰਾ ਲੱਗਾ ਇਹਨੂੰ ਵੀ, ਤੇ ਉਹਨੂੰ ਵੀ ਜਿੰਦਰਾ ਲੱਗਾ ਜੀ, ਠੀਕ ਆ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਹਵੇਲੀ ਦੇ, ਉਹ ਪਾਸੇ ਕਮਰਾ ਹੈਗਾ ਜੀ, ਜਿਹੜਾ ਆਪਾਂ ਰਸੋਈ ਵੇਖੀ ਸੀ ਨਾ, ਰਸੋਈ ਦੇ ਉੱਪਰ। ਤੇ ਆਹ ਤੁਸੀਂ ਇੱਥੋਂ ਦਾ ਮਾਹੌਲ ਦੇਖ ਸਕਦੇ ਹੋ, ਵੇਖੋ ਕਿੱਡੀ ਘੈਂਟ ਲੱਗਦੀ ਹੈ ਜਗ੍ਹਾ ਜਿਹੜੀ ਹੈ ਨਾ। ਤੇ ਕਿਉਂਕਿ ਉਹ ਜਿਹੜੇ ਪੁਰਾਣੀ ਹਵੇਲੀ ਜਿਹੜੀ ਆ, ਇਹ ਤਾਂ ਹੁਣ ਸਾਰੀ ਫੈਮਿਲੀ ਜਿਹੜੀ ਆ ਇਹ ਬਾਹਰ ਆ ਜੀ, ਠੀਕ ਆ। ਤੇ ਇੱਥੇ ਜਿਹੜਾ ਹੁਣ ਰਹਿੰਦੇ ਆ ਇੱਕ ਆਂਟੀ ਜੀ ਹੋਣੀ ਆ ਜਿਹੜੀ ਇਸ ਹਵੇਲੀ ਦੀ ਦੇਖ ਰੇਖ ਕਰਦੇ ਆ। ਚਲੋ ਉਹਨਾਂ ਨਾਲ ਆਪਣੀ ਗੱਲਬਾਤ ਹੋਈ ਸੀ, ਉਹਨਾਂ ਨੂੰ ਥੋੜ੍ਹੀ ਜਿਹੀ ਰਿਕੁਐਸਟ ਕੀਤੀ ਵੀ ਚਲੋ ਸਾਨੂੰ ਚਾਬੀ ਚਾਹੀਦੀ ਆਂਟੀ ਜੀ, ਆਪਾਂ ਹਵੇਲੀ ਜਿਹੜੀ ਆ ਅੰਦਰੋਂ ਮਾੜੀ ਜਿਹੀ ਦੇਖਣੀ ਆ। ਚਲੋ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ। ਪੁਰਾਣੇ ਸਮਿਆਂ ਦੇ ਵਿੱਚ ਇੱਕ ਹੋਰ ਵੱਡੀ ਗੱਲ ਸੀ, ਪੁਰਾਣੇ ਸਮਿਆਂ ਦੇ ਵਿੱਚ ਵਿਹੜੇ ਜਿਹੜੇ ਹੁੰਦੇ ਸੀ ਨਾ ਹਵੇਲੀਆਂ ਦੇ, ਉਹ ਮਿੱਤਰੋ ਬਹੁਤ ਹੀ ਜ਼ਿਆਦਾ ਖੁੱਲ੍ਹੇ ਹੁੰਦੇ ਸੀ। ਤੇ ਬਾਕੀ ਅੱਜ ਦੇ ਡੇਟ ਦੇ ਵਿੱਚ ਤੁਹਾਨੂੰ ਪਤਾ ਵਾ ਵੀ ਨਿੱਕੇ ਨਿੱਕੇ ਘਰ ਹੋ ਗਏ ਆ, ਪੰਜ ਪੰਜ ਮਰਲਿਆਂ 'ਚ ਲੋਕਾਂ ਨੇ ਘਰ ਬਣਾਏ ਆ। ਤੇ ਉਹਨਾਂ ਸਮਿਆਂ ਦੇ ਵਿੱਚ ਤੁਹਾਨੂੰ ਪਤਾ ਸੀ ਵੀ ਬਹੁਤ ਜਿਹੜਾ ਸੀ ਨਾ ਖੁੱਲ੍ਹੀਆਂ ਹਵੇਲੀਆਂ ਬਣਾਈਆਂ ਜਾਂਦੀਆਂ ਸੀ ਤੇ ਖੁੱਲ੍ਹੇ ਘਰ ਬਣਾਏ ਜਾਂਦੇ ਸੀ। ਤੇ ਵਿਹੜਾ ਜਿਹੜਾ ਸੀ, ਵਿਹੜਾ ਵੈਸੇ ਹੀ ਰੌਣਕ ਲੱਗੀ ਰਹਿੰਦੀ ਹੁੰਦੀ ਸੀ ਵਿਹੜੇ ਦੀ, ਠੀਕ ਹੈ ਜੀ। ਹਾਂਜੀ, ਸੋ ਮਿੱਤਰੋ ਉਹ ਤਾਂ ਚਲੋ ਹਵੇਲੀ ਦਿਖਾਈ ਆ, ਇਸ ਹਵੇਲੀ ਦੇ ਨਾਲ ਹੀ ਬਿਲਕੁਲ, ਠੀਕ ਹੈ ਜੀ, ਆਹ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਇਹ ਵੀ ਇਸੇ ਪਰਿਵਾਰ ਦਾ ਹੀ ਘਰ ਸੀ, ਠੀਕ ਹੈ ਜੀ। ਚਾਚੇ ਤਾਏ ਜਿਹੜੇ ਸੀ ਇੱਥੇ ਇਕੱਠੇ ਹੀ ਰਹਿੰਦੇ ਹੁੰਦੇ ਸੀ। ਬਹੁਤ ਖੁੱਲ੍ਹਾ ਵਿਹੜਾ ਵਾ, ਤਕਰੀਬਨ ਡੇਢ ਦੋ ਕਿੱਲਿਆਂ ਦੇ ਵਿੱਚ ਇਹ ਜਿਹੜੀ ਹਵੇਲੀ ਆ ਇਸ ਵਕਤ ਬਣੀ ਹੋਈ ਹੈ ਜੀ, ਠੀਕ ਆ। ਇਹਨੂੰ ਛੇੜਛਾੜ ਨਹੀਂ ਕੀਤੀ ਪਰਿਵਾਰ ਨੇ, ਛੇੜਛਾੜ ਤਾਂ ਨਹੀਂ ਕੀਤੀ ਕਿਉਂਕਿ ਇਹ ਪੁਰਾਣਾ ਕਲਚਰ ਆ, ਠੀਕ ਹੈ ਜੀ, ਇਹਨਾਂ ਨੇ ਸਾਂਭ ਕੇ ਰੱਖਿਆ। ਇੱਕ ਨਾ ਤੁਸੀਂ ਆਹ ਵੇਖੋ, ਠੀਕ ਹੈ ਜੀ, ਪੁਰਾਣੇ ਸਮਿਆਂ ਦੇ ਵਿੱਚ ਆਪਾਂ ਜਿਸ ਤਰ੍ਹਾਂ ਹੁਣ ਕਰਦੇ ਆ ਨਾ, ਜਿਸ ਤਰ੍ਹਾਂ ਬੀਮ ਪਾਉਂਦੇ ਆ ਜੀ, ਟਾਈ ਬੀਮ, ਠੀਕ ਹੈ ਜੀ। ਪੁਰਾਣੇ ਸਮਿਆਂ 'ਚ ਕੀ ਕਰਦੇ ਹੁੰਦੇ ਸੀ, ਟਾਈ ਬੀਮ ਨਹੀਂ ਸੀ ਲੱਗਦਾ ਹੁੰਦਾ ਉਦੋਂ, ਕਿਉਂਕਿ ਸੀਮਟ ਦਾ ਉਦੋਂ ਜ਼ਮਾਨਾ ਨਹੀਂ ਸੀ, ਉਦੋਂ ਸਿਰਫ ਮਿੱਟੀ ਦਾ ਜ਼ਮਾਨਾ ਸੀ। ਪਰ ਮਿੱਟੀ ਦੀ ਜਗ੍ਹਾ 'ਤੇ ਵੀ ਉਦੋਂ ਜਿਹੜੇ ਪੁਰਾਣੇ ਲੋਕ ਸੀ ਨਾ, ਉਦੋਂ ਉਹ ਵੇਖੋ ਜਿਹੜੇ ਪੁਰਾਣੇ ਲੱਕੜਾਂ ਦੇ ਸੁਹਾਗੇ ਨਹੀਂ ਬਣਦੇ ਜੀ, ਸੁਹਾਗੇ ਬਣਦੇ ਆ, ਜਿਸ ਤਰ੍ਹਾਂ ਸ਼ਤੀਰੀਆਂ ਬਣਦੀਆਂ ਜੀ ਜਿਹੜੀਆਂ ਛੱਤਾਂ ਦੇ ਉੱਤੇ ਜਦੋਂ ਆਪਾਂ ਗਾਡਰ ਦੀ ਥਾਂ 'ਤੇ ਜਿਹੜਾ ਕੰਮ ਲਈਦਾ ਸੀ, ਉਹ ਸ਼ਤੀਰੀਆਂ ਜਿਹੜੀਆਂ ਸੀ ਨਾ ਉਹਨਾਂ ਦੀ ਜਗ੍ਹਾ ਦੇ ਉੱਤੇ ਲਾਈਆਂ ਜਾਂਦੀਆਂ ਸੀ, ਉਹ ਵੇਖ ਸਕਦੇ ਤੁਸੀਂ। ਤੇ ਇਹ ਮਿੱਤਰੋ ਇਹ ਵੀ ਓਨੀਆਂ ਹੀ ਪੁਰਾਣੀਆਂ, ਠੀਕ ਆ। ਉਹ ਵੇਖੋ ਸ਼ਤੀਰੀਆਂ ਲੱਗੀਆਂ ਨਾ, ਇਹ ਲੱਕੜ ਦਾ ਵਰਕ ਹੋਇਆ ਸਾਰਾ ਹੀ ਜਿੰਨਾ ਵੀ ਆ। ਬਾਕੀ ਆਪਣੀ ਕੋਸ਼ਿਸ਼ ਇਹ ਆ ਜੀ ਤੇ ਵੀ ਜਿੱਥੇ ਜਿੱਥੇ ਵੀ ਇਹੋ ਜਿਹੀਆਂ ਪੁਰਾਣੀਆਂ ਵਿਰਾਸਤਾਂ ਕਿਹਨਾਂ ਨੇ ਸਾਂਭੀਆਂ ਜਿਨ੍ਹਾਂ ਨੇ, ਉਹ ਤੁਹਾਨੂੰ ਦਿਖਾਉਣ ਦੀ ਜ਼ਰੂਰ ਆਪਾਂ ਕੋਸ਼ਿਸ਼ ਕਰਿਆ ਕਰਨੀ ਹੈ ਜੀ ਹੁਣ, ਠੀਕ ਹੈ ਜੀ।
ਮਿੱਤਰੋ ਆਹ ਵੇਖ ਸਕਦੇ ਹੋ ਤੁਸੀਂ, ਦਰਖਤ ਇੱਕ ਆ ਜੀ ਪਰ ਇਹਦੇ 'ਚ ਉੱਗੇ ਦੋ ਜੀ, ਠੀਕ ਆ। ਆਹ ਵੇਖੋ ਵਿੱਚੇ ਹੀ ਜੜ੍ਹਾਂ ਜਿਹੜੀਆਂ ਪਿੱਪਲ ਦੀਆਂ ਵਾ, ਠੀਕ ਆ, ਤੇ ਵਿੱਚੇ ਹੀ ਜਿਹੜੀ ਆ ਇਹ ਧਰੇਕ ਹੈ ਜੀ। ਜੜ੍ਹ ਇੱਧਰੋਂ ਦੇਖ ਸਕਦੇ ਹੋ, ਜੜ੍ਹ ਇਹਦੀ ਓਨੀ ਹੀ ਪੁਰਾਣੀ ਆ ਸਮਝੋ, ਠੀਕ ਆ। ਜਿੰਨੀ ਇਹ ਹਵੇਲੀ ਪੁਰਾਣੀ ਆ ਓਨੀ ਹੀ ਇਹ ਜੜ੍ਹ ਪੁਰਾਣੀ ਆ। ਤੇ ਦੂਜੇ ਨੰਬਰ 'ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਉਹ ਸਾਹਮਣੇ ਬੈਠੇ ਆ, ਆਹ ਵੇਖ ਸਕਦੇ ਹੋ ਕਿਹੜੀ ਚੀਜ਼ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ ਵੀ ਕਿਹੜੀਆਂ ਸ਼ੈਆਂ ਬੈਠੀਆਂ ਇਹ ਦੋ ਤਿੰਨ, ਠੀਕ ਹੈ ਜੀ। ਸੋ ਹਾਂਜੀ ਮਿੱਤਰੋ, ਇਹ ਸੀ ਅੱਜ ਦਾ ਹਵੇਲੀ ਦਾ ਜਿਹੜਾ ਤੁਹਾਨੂੰ ਮੈਂ ਗੇੜਾ ਕਢਾਇਆ ਜੀ, ਠੀਕ ਹੈ ਜੀ। ਇਹ ਹਵੇਲੀ ਬਣੀ ਆ ਪਿੰਡ ਠਰੂ ਦੇ ਵਿੱਚ, ਜ਼ਿਲ੍ਹਾ ਤਰਨਤਾਰਨ, ਠੀਕ ਹੈ ਜੀ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਹਵੇਲੀ ਸਾਰੀ ਕਵਰ ਕਰਾਈ ਆ। ਸੋ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਹੋਰ ਵੀ ਤੁਹਾਡੇ ਲਈ ਬਹੁਤ ਹੀ ਵਧੀਆ ਵਧੀਆ ਆਪਾਂ ਵੀਡੀਓ ਤੇ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ। ਸੋ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਵੀਡੀਓ ਨੂੰ। ਸੋ ਮਿਲਦੇ ਆ ਜੀ ਅਗਲੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।